ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਖਿੰਦਰ ਜੱਜੀ ਸਵਾਗਤ ਕਰਦਾ। ਪੰਜਾਬ ਸਰਕਾਰ ਵੱਲੋਂ ਸਰਦ ਰੁੱਤ ਦੀ ਆਮਦ ਨੂੰ ਦੇਖਦਿਆਂ ਹੋਏ ਦਸੰਬਰ ਦੇ ਵਿੱਚ ਬੱਚਿਆਂ ਨੂੰ ਸਕੂਲ ਤੋਂ ਛੁੱਟੀਆਂ ਕੀਤੀਆਂ ਜਾਂਦੀਆਂ। ਇਸ ਵਾਰ 24 ਦਸੰਬਰ ਤੋਂ ਲੈ ਕੇ ਸਰਕਾਰ ਵੱਲੋਂ 31 ਦਸੰਬਰ ਤੱਕ ਛੁੱਟੀਆਂ ਕੀਤੀਆਂ ਗਈਆਂ, ਪਰ ਸਰਦ ਰੁੱਤ ਜ਼ਿਆਦਾ ਹੋਣ ਕਰਕੇ, ਸਰਦੀ ਦੀ ਆਮਦ ਜ਼ਿਆਦਾ ਵਧਣ ਕਰਕੇ ਇਹਨਾਂ ਛੁੱਟੀਆਂ ਦੇ ਵਿੱਚ ਸਰਕਾਰ ਵੱਲੋਂ 13 ਜਨਵਰੀ ਤੱਕ ਇਜ਼ਾਫਾ ਕੀਤਾ ਗਿਆ, ਬੱਚਿਆਂ ਅਤੇ ਅਧਿਆਪਕਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ। ਜਿਵੇਂ ਹੀ ਅੱਜ 14 ਜਨਵਰੀ 2026 ਨੂੰ ਸਕੂਲ ਖੁੱਲੇ ਤੇ ਮੌਸਮ ਇੱਕ ਵਾਰ ਫੇਰ ਬੇਈਮਾਨ ਹੋ ਗਿਆ ਤੇ ਸਕੂਲ ਲੱਗਣ ਸਾਰ ਹੀ ਗਹਿਰਾ ਸੰਘਣਾ ਧੁੰਦ ਤੇ ਸੰਘਣਾ ਕੋਹਰਾ ਪੈ ਗਿਆ। ਇਸ ਵਿਸ਼ੇ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਸਾਡੇ ਨਾਲ ਦੋ ਮਹਿਮਾਨ ਇਸ ਵਕਤ ਮੌਜੂਦ ਨੇ। ਸੋ ਤੁਹਾਡੇ ਰੂਬਰੂ ਕਰਾਉਂਦੇ ਆ ਪਹਿਲੇ ਸਮਾਜ ਸੇਵੀ ਅਤੇ ਨੰਗਲ ਦੇ ਸੀਨੀਅਰ ਪੱਤਰਕਾਰ ਸ੍ਰੀ ਗੁਰਪ੍ਰੀਤ ਗਰੇਵਾਲ ਜੀ। ਗਰੇਵਾਲ ਸਾਹਿਬ, ਸਵਾਗਤ ਹੈ ਤੁਹਾਡਾ।
Thank you sir, thank you.
ਮੇਰੇ ਦੂਜੇ ਪਾਸੇ ਨੇ ਆਰਟੀਆਈ ਕਾਰਕੁਨ ਤੇ ਸਮਾਜ ਦੇ ਵੱਖ-ਵੱਖ ਹਿੱਸਿਆਂ ਤੇ ਟੀਕਾ ਟਿੱਪਣੀ ਕਰਦੇ ਆਉਂਦੇ ਨੇ, ਸਰਕਾਰਾਂ ਨੂੰ ਜਗਾਉਂਦੇ ਨੇ, ਯੋਗੇਸ਼ ਸਚਦੇਵਾ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ।
ਸਵਾਗਤ ਹੈ ਸਰ। ਸੋ ਇਸ ਵਿਸ਼ੇ ਨੂੰ ਅਸੀਂ ਕੰਟੀਨਿਊ ਕਰਾਂਗੇ, ਤਮਾਮ ਗੱਲਾਂ ਇਹਨਾਂ ਨਾਲ ਸਾਂਝੀਆਂ ਕਰਾਂਗੇ ਕਿ ਬੱਚਿਆਂ ਨੂੰ ਜਿਹੜੀਆਂ ਸਰਕਾਰ ਵੱਲੋਂ ਛੁੱਟੀਆਂ ਕੀਤੀਆਂ ਗਈਆਂ ਉਹ ਕਿੰਨੀਆਂ ਲਾਹੇਵੰਦ ਰਹੀਆਂ, ਸਰਦ ਰੁੱਤ ਨੂੰ ਦੇਖਦਿਆਂ ਹੋਇਆਂ ਕੀ ਇਹਨਾਂ ਛੁੱਟੀਆਂ ਦੇ ਵਿੱਚ ਇਜ਼ਾਫਾ ਹੋਣਾ ਚਾਹੀਦਾ ਜਾਂ ਸਰਕਾਰ ਨੂੰ ਕੀ ਕਰਨਾ ਚਾਹੀਦਾ। ਪਹਿਲੇ ਮਹਿਮਾਨ ਨਾਲ ਗੱਲਬਾਤ ਕਰ ਲਾਂਗੇ ਜੀ। ਗਰੇਵਾਲ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਛੁੱਟੀਆਂ ਦਸੰਬਰ ਮਹੀਨੇ ਹੁੰਦੀਆਂ, ਪਰ ਇਸ ਵਾਰੀ ਉਹਨਾਂ ਵਿੱਚ ਇਜ਼ਾਫਾ ਕੀਤਾ ਗਿਆ, ਕਈ ਵਾਰ ਗਰਮੀ ਵੱਧ ਪੈਣ ਨਾਲ, ਮੌਸਮ ਬਰਸਾਤ ਹੋਣ ਨਾਲ ਸਰਕਾਰ ਵੱਲੋਂ ਇਹ ਛੁੱਟੀਆਂ ਕੀਤੀਆਂ, ਬੱਚੇ ਤੇ ਚਾਹੁੰਦੇ ਨੇ ਕਿ ਸਰਕਾਰ ਅਜਿਹੀਆਂ ਦੁਬਾਰਾ ਆਉਣ ਤੇ ਉਹਨਾਂ ਨੂੰ ਛੁੱਟੀਆਂ ਹੋਣ, ਤੁਸੀਂ ਕਿਵੇਂ ਦੇਖਦੇ ਹੋ?
ਸਰ, ਇਹ ਪੰਜਾਬ ਸਰਕਾਰ ਨੂੰ ਬੜੇ ਧਿਆਨ ਪੂਰਵਕ ਇੱਕ ਫੈਸਲਾ ਕਰਨਾ ਪਏਗਾ, ਕਿਉਂਕਿ ਗਲੋਬਲ ਵਾਰਮਿੰਗ ਕਾਰਨ ਹੁਣ ਮੌਸਮ ਤਬਦੀਲ ਹੋ ਰਿਹਾ ਹੈ। ਇਹ ਜਿਹੜਾ ਛੁੱਟੀਆਂ ਸਰਦੀਆਂ ਦੀਆਂ ਜਾਂ ਗਰਮੀਆਂ ਦੀਆਂ ਹੁੰਦੀਆਂ, ਇਹ ਬੜਾ ਪੁਰਾਣਾ ਫੈਸਲਾ ਹੈ। ਹੁਣ ਇਹਦੇ ਤੇ ਸਾਨੂੰ ਅਧਿਐਨ ਕਰਨਾ ਪਏਗਾ ਕਿ ਛੁੱਟੀਆਂ ਨੂੰ ਮੌਸਮ ਦੇ ਹਿਸਾਬ ਨਾਲ ਜੋੜਨਾ ਪਏਗਾ, ਕਿਉਂਕਿ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਤਾਂ ਚਲੋ ਛੋਟੇ ਬੱਚੇ ਹੁੰਦੇ ਆ, ਤੇ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ, 11ਵੀਂ, 12ਵੀਂ, 7 ਸਾਲ ਬੱਚਾ ਪੜ੍ਹਦਾ ਹੈ ਤੇ ਉਹ 2555 ਦਿਨ ਸਕੂਲ ਜਾਂਦਾ 7 ਸਾਲਾਂ 'ਚ। ਪਰ ਮੈਂ ਜਿਹੜੀ ਕੈਲਕੂਲੇਸ਼ਨ ਕੀਤੀ ਆ, ਉਹ ਤਾਂ ਹੁਣ ਇਹ ਕਹਿਣ ਲੱਗ ਗਈ ਕਿ ਬੱਚਾ ਤਾਂ 900 ਤੋਂ 1000 ਦਿਨ ਹੀ ਸਕੂਲ ਜਾਂਦਾ। ਕਦੇ ਗਰਮੀਆਂ ਦੀਆਂ ਛੁੱਟੀਆਂ ਆ ਗਈਆਂ, ਸਰਦੀਆਂ ਦੀਆਂ ਆ ਗਈਆਂ, ਬਰਸਾਤ ਦੀਆਂ ਆ ਗਈਆਂ, ਅਚਨਚੇਤ ਛੁੱਟੀਆਂ ਆ ਗਈਆਂ, ਕਰੋਨਾ ਆ ਗਿਆ ਜਾਂ ਹੋਰ ਕਾਰਨ, ਤੇ ਹਾਂ ਗਜ਼ਟਿਡ ਤੇ ਕਈ ਹਾਫ ਡੇ।
ਕਦੀ ਹੋਰ। ਤੇ ਇਹ ਜਿਹੜੀ ਹੈ, ਇਹਦੇ ਚ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸਰਕਾਰ ਦੀ ਮਜਬੂਰੀ ਹੁੰਦੀ ਹੈ ਕਿ ਉਹ ਕੈਲੰਡਰ ਇੱਕ ਬਣਿਆ ਹੋਇਆ ਕਿ ਗਰਮੀਆਂ ਦੀਆਂ ਛੁੱਟੀਆਂ ਆ ਉਦੋਂ ਹੋਣੀਆਂ, ਸਰਦੀਆਂ ਦੀਆਂ ਉਦੋਂ ਹੋਣੀਆਂ, ਪਰ ਇਹ ਹੁਣ ਦੇਖਣਾ ਪਏਗਾ ਕਿਉਂਕਿ ਇਹ ਛੁੱਟੀਆਂ 'ਚ ਇਜ਼ਾਫਾ ਹੀ ਹੋ ਜਾਂਦਾ, ਮੌਸਮ ਹੀ ਚੇਂਜ ਹੋ ਗਿਆ, ਇਹ ਗਵਰਨਮੈਂਟ ਨੂੰ ਇਹ ਕਰਨਾ ਪਏਗਾ।
ਜੀ ਯੋਗੇਸ਼ ਜੀ, ਤੁਸੀਂ ਕਿਵੇਂ ਦੇਖਦੇ ਹੋ ਸਰਕਾਰ ਨੇ ਜਿਹੜੀਆਂ ਛੁੱਟੀਆਂ 'ਚ ਇਜ਼ਾਫਾ ਕੀਤਾ, ਜਿਹੜੀ ਇੱਕ ਹਫ਼ਤੇ ਦੀ ਛੁੱਟੀਆਂ ਸੀ ਉਹ ਵੱਧ ਕੇ ਹੋਰ 13 ਦਿਨ ਵਧਾਈਆਂ ਗਈਆਂ ਤੇ ਬੱਚਿਆਂ ਤੇ ਅਧਿਆਪਕਾਂ ਦੀ ਸਿਹਤ ਨੂੰ, ਤੇ ਤੁਸੀਂ ਵੀ ਦੇਖੋ ਸਕੂਲਾਂ ਦੇ ਵਿੱਚੋਂ ਪੜ੍ਹ ਕੇ ਇਸ ਮੁਕਾਮ ਤੱਕ ਪਹੁੰਚੇ ਹੋ, ਕਿਵੇਂ ਦੇਖਦੇ ਹੋ ਸਰ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸਦਾ ਤੁਹਾਨੂੰ ਕਿ ਸਾਡੇ ਕੋਲ ਵੱਡੇ ਵੱਡੇ ਪ੍ਰਸ਼ਾਸਨਿਕ ਅਧਿਕਾਰੀ ਹੈ, ਸਾਡੇ ਕੋਲ ਵੱਡੇ ਵੱਡੇ ਵਿਭਾਗ ਹੈ, ਸਾਡੇ ਕੋਲ ਮੈਟਰੋਲੋਜੀਕਲ ਡਿਪਾਰਟਮੈਂਟ ਹੈ, ਉਹਨਾਂ ਦੇ ਨਾਲ ਰਾਬਤੇ ਹੈ। PAU ਦੀ ਮੈਡਮ ਪਵਨੀਤ ਕੌਰ ਕਿੰਗਰਾ ਸਮੇਂ-ਸਮੇਂ ਤੇ ਸਾਨੂੰ ਸੁਚੇਤ ਕਰਦੇ ਰਹਿੰਦੇ ਆ ਕਿ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਗਰਾਊਂਡ ਫਰੋਸਟ ਦੀ ਸਥਿਤੀ ਬਣਨ ਵਾਲੀ ਹੈ, ਕਿਹੜੇ ਇਲਾਕੇ ਦੇ ਵਿੱਚ ਯੈਲੋ ਅਲਰਟ ਰਹੇਗਾ, ਕਿਹੜੇ ਇਲਾਕੇ ਵਿੱਚ ਰੈੱਡ ਅਲਰਟ ਰਹੇਗਾ, ਕਿਹੜੇ ਇਲਾਕੇ ਵਿੱਚ ਔਰੰਜ ਅਲਰਟ ਰਹੇਗਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਛੁੱਟੀਆਂ ਕਰਨ ਦਾ ਅਧਿਕਾਰ ਹੈ, ਮੇਰੇ ਅਨੁਸਾਰ ਜਿਹੜੇ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਮੁਖੀ ਤੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਵਿੱਚ ਤਾਲਮੇਲ ਬਣਾਉਂਦੇ ਹੋਏ ਇਹ ਜਿਹੜੇ ਅਧਿਕਾਰ ਹੈ ਉਹਨਾਂ ਨੂੰ ਦੇ ਦਿੱਤੇ ਜਾਣੇ ਚਾਹੀਦੇ ਕਿ ਕਿਹੜੇ ਇਲਾਕੇ ਵਿੱਚ ਪ੍ਰੈਡਿਕਸ਼ਨ ਕੀ ਕਹਿ ਰਹੀ ਹੈ, ਕਿਹੜੇ ਇਲਾਕੇ ਵਿੱਚ ਪ੍ਰੈਡਿਕਸ਼ਨ ਕੀ ਕਹਿ ਰਹੀ ਹੈ, ਤਾਪਮਾਨ ਕਿਹੋ ਜਿਹਾ ਰਹੇਗਾ, ਉਸ ਅਨੁਸਾਰ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਜਾਣ। ਦੂਸਰੀ ਆਪਸ਼ਨ ਇਹ ਵੀ ਹੋ ਸਕਦੀ ਹੈ, ਕਿਸੇ ਸਮੇਂ ਸਕੂਲਾਂ ਦੀ ਸਮਾਂ ਸਾਰਣੀ ਅਨੁਸਾਰ ਦੋ ਸ਼ਿਫਟਾਂ ਦੇ ਵਿੱਚ ਵੀ ਸਕੂਲ ਲੱਗਦੇ ਹੁੰਦੇ ਸੀ। ਸਾਡੇ ਦੇਖਣ ਵਿੱਚ ਆਇਆ ਨੰਗਲ ਦੇ ਵਿੱਚ ਵੀ ਜਿਹੜਾ ਗਰਲਸ ਸਕੂਲ ਸੀ ਉੱਥੇ ਦੋ ਸ਼ਿਫਟਾਂ ਲੱਗਦੀਆਂ ਸੀ, boys school, school of eminence, ਉੱਥੇ ਦੋ ਸ਼ਿਫਟਾਂ ਲੱਗਦੀਆਂ ਸੀ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਿਹੜਾ ਸਕੂਲ ਟਾਈਮ ਹੈ 11 ਵਜੇ ਤੋਂ 4 ਵਜੇ ਤੱਕ ਵੀ ਸਕੂਲ ਦਾ ਸਮਾਂ ਕੀਤਾ ਜਾ ਸਕਦਾ ਹੈ। ਜੇ ਸਾਡੀ ਇੱਛਾ ਸ਼ਕਤੀ ਹੈ, ਬੱਚਿਆਂ ਨੂੰ ਪੜ੍ਹਾਉਣਾ ਹੈ, ਅਸੀਂ ਇਹ ਮੋਟਿਵ ਰੱਖਦੇ ਆ, ਕਿਉਂਕਿ ਇਹ ਬੱਚਿਆਂ ਨੇ ਹੀ ਫੌਜ ਦੇ ਵਿੱਚ ਜਾ ਕੇ ਗਲੇਸ਼ੀਅਰ ਡਿਊਟੀ ਕਰਨੀ, ਇਹ ਬੱਚਿਆਂ ਨੇ ਜੇ ਫੌਜ ਦੇ ਵਿੱਚ ਭਰਤੀ ਹੋਣਾ ਤੇ ਮਾਰੂਥਲ ਡਿਊਟੀ ਕਰਨੀ, ਇਹ ਬੱਚਿਆਂ ਨੂੰ ਹੀ ਅਸੀਂ ਡਰਿਲ ਕਰਾਣੀ, ਇਹ ਬੱਚਿਆਂ ਨੂੰ ਹੀ ਅਸੀਂ ਪੀਟੀ ਕਰਾਣੀ। ਇਹ ਸਾਰੀਆਂ ਚੀਜ਼ਾਂ ਨੂੰ ਪੈਰਲਲ ਸਮਝਦੇ ਹੋਏ ਅਸੀਂ ਬੱਚਿਆਂ ਦੀ ਐਜੂਕੇਸ਼ਨ ਨੂੰ ਕਿਵੇਂ ਇਹਨਾਂ ਨੂੰ ਸਿੱਖਿਅਤ ਕਰਨਾ, ਇਹ ਚੀਜ਼ਾਂ ਸਾਨੂੰ ਸੋਚਣੀਆਂ ਪੈਣੀਆਂ।
ਜੀ, ਸੋ ਗਰੇਵਾਲ ਸਾਹਿਬ, ਜਿਸ ਤਰ੍ਹਾਂ ਯੋਗੇਸ਼ ਜੀ ਨੇ ਗੱਲ ਕੀਤੀ ਹੈ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ DC ਤੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਕੋਲੇ ਅਧਿਕਾਰ ਹੋਣੇ ਚਾਹੀਦੇ ਆ, ਔਰ ਇਹਨਾਂ ਨੇ ਨਾਲ ਗੱਲ ਕੀਤੀ ਹੈ ਕਿ ਪੀਟੀ ਦਾ ਵਿਸ਼ਾ ਜਿਹੜਾ ਪੀਟੀ ਬਹੁਤੇ ਸਕੂਲਾਂ ਦੇ ਵਿੱਚੋਂ ਵਿਸਰ ਜਿਹੀ ਗਈ ਹੈ। ਜੇਕਰ ਅਸੀਂ ਆਪਣੇ ਟਾਈਮ ਦੀਆਂ ਗੱਲਾਂ ਕਰੀਏ ਤਾਂ ਗਰੇਵਾਲ ਸਾਹਿਬ, ਪੀਟੀ ਕਰਵਾਈ ਜਾਂਦੀ ਸੀ, ਠੰਡ ਉਦੋਂ ਵੀ ਪੈਂਦੀ ਸੀਗੀ, ਪਰ ਹੁਣ ਜਿਹੜੀ ਹੈ ਪੀਟੀ ਦੇ ਨਾਲ ਬੱਚੇ ਜਿਹੜੇ ਸਰੀਰਕ ਤੌਰ ਤੇ ਹੈ ਪਿਛੜਦੇ ਜਾਂਦੇ ਨੇ, ਕੀ ਕਹਿਣਾ ਚਾਹੁੰਦੇ?
ਸਰ, ਇਹ ਬਹੁਤ ਗੰਭੀਰ ਵਿਸ਼ਾ ਹੈ। ਜਿੱਦਾਂ ਕਈ ਕੰਟਰੀਜ਼ ਨੇ ਹੁਣ ਸਕਰੀਨ ਟਾਈਮ ਘਟਾਉਣ ਦੇ ਲਈ ਮੋਬਾਈਲ ਦੀ ਵਰਤੋਂ ਹੀ ਬੰਦ ਕਰਵਾਈ ਹੈ 16 ਸਾਲ ਦੀ ਉਮਰ ਤੱਕ, ਇੱਦਾਂ ਸਾਨੂੰ ਵੀ ਇਹ ਕਰਨਾ ਪਏਗਾ, ਕਿਉਂਕਿ ਡਿਜੀਟਲ ਵਰਲਡ ਨਾਲ ਤਾਂ ਬੱਚੇ ਜੁੜ ਗਏ, ਪਰ ਉਹ ਥੋੜ੍ਹਾ ਵੀ ਪੈਦਲ ਨਹੀਂ ਤੁਰ ਸਕਦੇ, ਥੋੜ੍ਹੀ ਵੀ ਗਰਮੀ ਬਰਦਾਸ਼ਤ ਨਹੀਂ ਕਰ ਸਕਦੇ। ਔਰ ਹੁਣ ਤਾਂ ਰਿਵਾਜ ਹੋ ਗਿਆ ਏਸੀ ਕਲਾਸਰੂਮ। ਦੇਖੋ, ਸਮਾਰਟ ਕਲਾਸਰੂਮ ਤਾਂ ਗੱਲ ਸਮਝ ਆਉਂਦੀ ਹੈ, ਏਸੀ ਕਲਾਸਰੂਮ ਗੱਲ ਸਮਝ ਨਹੀਂ ਆਉਂਦੀ। ਦੂਜੀ ਮੈਨੂੰ ਕਈ ਵਾਰੀ ਇਹ ਗੱਲ ਸਮਝ ਨਹੀਂ ਆਉਂਦੀ ਕਿ ਸਾਡਾ 50,362 ਵਰਗ ਕਿਲੋਮੀਟਰ 'ਚ ਛੋਟਾ ਜਿਹਾ ਖਿੱਤਾ ਹੈ ਪੰਜਾਬ, ਇਹਦੇ ਵਿੱਚ ਅਸੀਂ ਜਿਵੇਂ ਠੰਡ ਹੈ ਤੇ ਛੁੱਟੀਆਂ ਅਸੀਂ ਕਰ ਦਿੰਨੇ ਆ, ਤੇ ਗੁਆਂਢੀ ਸੂਬੇ ਹਿਮਾਚਲ 'ਚ ਛੁੱਟੀਆਂ ਨਹੀਂ ਹੈ। ਤੇ ਇਹ ਮੈਂ ਬੜਾ ਕਈ ਵਾਰੀ ਕੰਟਰਾਡਿਕਟਰੀ ਹੈ ਸਾਰਾ ਕੁਝ। ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੇ ਮੌਕੇ ਦੇ ਪ੍ਰਸ਼ਾਸਨਿਕ ਅਧਿਕਾਰੀ ਹੈ ਉਹ ਦੇਖ ਕੇ ਕਰ ਸਕਦੇ ਆ, ਇਹ ਵੀ ਠੀਕ ਹੈ ਕਿ ਉਹ ਕੀਤੀਆਂ ਜਾ ਸਕਦੀਆਂ, ਪਰ ਇਹ ਆਪਾਂ ਨੂੰ ਦੇਖਣਾ ਪਏਗਾ ਕਿ ਟੀਚਰ ਨੇ ਚਾਈਲਡ ਕੇਅਰ ਲੀਵ ਲੈ ਕੇ ਸਕੂਲ ਪੜ੍ਹਦੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ, ਉਹਨੇ ਆਪਣੇ ਬੱਚਿਆਂ ਲਈ ਚਾਈਲਡ ਕੇਅਰ ਲੀਵ ਲੈਣੀ ਹੈ। ਇੱਦਾਂ ਹੀ ਪੇਰੈਂਟਸ ਨੇ, ਮੈਂ ਕੋਈ ਘੱਟ ਹੀ ਪੇਰੈਂਟਸ ਦੇਖੇ ਜਿਨ੍ਹਾਂ ਨੇ ਕਦੀ ਇਹ ਆਵਾਜ਼ ਉਠਾਈ ਹੋਵੇ, ਬੱਚੇ ਵੀ ਨਹੀਂ ਦੇਖੇ ਕਿ ਛੁੱਟੀਆਂ ਘੱਟ ਹੋਣੀਆਂ ਚਾਹੀਦੀਆਂ। ਈਵਨ ਇਹ ਸਮਾਈਲ ਹੌਲੀਡੇਜ਼ ਵਾਲਾ ਜਿਹੜਾ ਮਾਹੌਲ ਹੈ, ਇਹ 'ਚ ਵਰਕ ਕਲਚਰ ਨੂੰ ਵੀ, ਕੰਮ ਦੇ ਕਲਚਰ ਨੂੰ ਵੀ ਬਹੁਤ ਜ਼ਿਆਦਾ ਇਹਦਾ ਅਸਰ ਪਿਆ, ਚਾਹੇ ਆਨਲਾਈਨ ਕੋਚਿੰਗ ਹੈ, ਚਾਹੇ ਟਿਊਸ਼ਨ ਹੈ, ਚਾਹੇ ਕੁਝ ਵੀ ਹੈ, ਪਰ ਉਹਨਾਂ ਤੇ ਦੀ ਪਰਸਨੈਲਿਟੀ ਤੇ ਫਰਕ ਪੈ ਰਿਹਾ। ਔਰ ਬਹੁਤ ਸਾਰੇ ਆਈ ਸਪੈਸ਼ਲਿਸਟ ਨਾਲ ਸਾਡੀ ਗੱਲ ਹੁੰਦੀ ਹੈ, ਉਹ ਕਹਿੰਦੇ ਬੱਚਿਆਂ ਦੇ ਐਨਕਾਂ ਦੇਖੋ ਕਿੰਨੀਆਂ ਲੱਗ ਰਹੀਆਂ।
ਜੀ ਬਿਲਕੁਲ, ਇਹ ਮੋਬਾਈਲ ਤਾਂ ਵੱਡਾ ਵਿਸ਼ਾ ਜੀ। ਜੁਗੇਸ਼ ਜੀ, ਛੁੱਟੀਆਂ ਸਰਕਾਰ ਕਰ ਦਿੰਦੀ ਹੈ ਤੇ ਜ਼ਿਆਦਾਤਰ ਜਿਨ੍ਹਾਂ ਦੀ ਸਿਹਤ ਵਾਸਤੇ ਛੁੱਟੀਆਂ ਕੀਤੀਆਂ ਜਾਂਦੀਆਂ ਉਹ ਤਾਂ ਫਿਰ ਜਿਸ ਤਰ੍ਹਾਂ ਮਨਾਲੀ, ਕੁੱਲੂ ਮਨਾਲੀ ਜਾਂ ਅਸੀਂ ਡਲਹੌਜੀ ਵਰਗੇ ਬਰਫ਼ ਵਾਲੇ ਇਲਾਕੇ 'ਚ ਜਾ ਕੇ ਆਨੰਦ ਮਾਣਦੇ ਨੇ।
ਦੇਖੋ, ਛੁੱਟੀਆਂ ਕਰਨੀਆਂ ਇੱਕ ਇਹ ਰੋਸਟਰ ਹੈ, ਅਕਾਦਮਿਕ ਸਿੱਖਿਆ ਦੇ ਵਿੱਚ ਇੱਕ ਰੋਸਟਰ ਬਣਿਆ ਹੋਇਆ ਵੀ ਗਰਮੀ ਦੀਆਂ ਛੁੱਟੀਆਂ 1 ਜੂਨ ਤੇ ਇਹ ਸਰਦੀ ਦੀਆਂ ਛੁੱਟੀਆਂ 23, 24, 25 ਦਸੰਬਰ ਤੋਂ 31 ਦਸੰਬਰ ਤੱਕ। ਠੀਕ ਹੈ, ਛੁੱਟੀਆਂ ਬਣਦੀਆਂ ਹੈ, ਬੱਚਿਆਂ ਦਾ ਵੀ ਰਾਈਟ ਹੈ ਛੁੱਟੀਆਂ, ਟੀਚਰਸ ਦਾ ਵੀ ਅਧਿਕਾਰ ਹੈ। ਆਪਾਂ ਨੇ ਇਹ ਦੇਖਣਾ ਵੀ ਛੁੱਟੀਆਂ ਕਿਸ ਹੱਦ ਤੱਕ ਕਰਨੀਆਂ ਅਸੀਂ। ਛੁੱਟੀਆਂ ਕਰਕੇ ਅਸੀਂ ਬੱਚਿਆਂ ਦੀ ਇਮਿਊਨਿਟੀ ਨਾ ਉਹ ਕਰ ਦਈਏ ਡਾਊਨ। ਬੱਚਿਆਂ ਨੂੰ ਅਸੀਂ ਸਟਰੋਂਗ ਕਿਵੇਂ ਬਣਾਉਣਾ? ਅਸੀਂ ਤਾਂ ਕਹਿ ਦਿੰਦੇ ਹਾਂ ਵੀ ਅੱਜ ਦੇ ਬੱਚੇ ਕੱਲ੍ਹ ਦਾ ਜਿਹੜਾ ਸਾਡਾ ਇਹ ਭਵਿੱਖ ਹੈ, ਤੇ ਭਵਿੱਖ ਨੂੰ ਤਾਂ ਅਸੀਂ ਆਪ ਹੀ ਧੁੰਦਲੇ ਪਾਸੇ ਕਰਨ ਜਾ ਰਹੇ ਹਾਂ।
ਬਿਲਕੁਲ
ਠੀਕ ਹੈ ਜੀ।
ਜੀ ਗਰੇਵਾਲ ਸਾਹਿਬ, ਇਹ ਜਿਸ ਤਰ੍ਹਾਂ ਹੁਣ ਜੋਗੇਸ਼ ਜੀ ਨੇ ਗੱਲ ਕੀਤੀ, ਅਸੀਂ ਆਪਣੇ ਆਪ 'ਚ ਖੁਦ ਦੋਸ਼ੀ ਹਾਂ ਕਿ ਬੱਚਿਆਂ ਦੇ ਜਿਹੜੇ ਸਰੀਰ ਨੂੰ ਸਟਰੋਂਗ, ਇਮਿਊਨਿਟੀ ਉਹਨਾਂ ਦੀ ਸਟਰੋਂਗ ਕਰਨ ਦੀ ਬਜਾਏ ਤੇ ਅਸੀਂ ਕੋਈ ਨਾ ਕੋਈ ਵੈਦਰ ਦਾ ਸਹਾਰਾ ਲੈ ਕੇ ਤੇ ਛੁੱਟੀਆਂ 'ਚ ਇਜ਼ਾਫਾ ਕਰ ਰਹੇ ਹਾਂ। ਕੀ ਸਰਕਾਰ ਨੂੰ ਇਹਦੇ ਵਾਸਤੇ ਕੀ ਕੁਝ ਕਰਨਾ ਚਾਹੀਦਾ ਹੈ?
ਸਰਕਾਰ ਨੂੰ ਬਹੁਤ ਸਖਤ ਫੈਸਲਾ ਲੈਣਾ ਪਏਗਾ, ਜਿਹਦੇ ਵਿੱਚ ਬੱਚਿਆਂ ਦੀ ਸਿਹਤ, ਬੱਚਿਆਂ ਦੇ ਵੱਖ-ਵੱਖ ਅੰਗਾਂ ਦੀ ਸਿਹਤ, ਖਾਸ ਤੌਰ ਤੇ ਅੱਖਾਂ ਦੀ ਸਿਹਤ ਤੇ ਮੋਢਿਆਂ ਦੀ ਸਿਹਤ, ਸਰਵਾਈਕਲ ਦੀ ਬੜੀ ਪ੍ਰੋਬਲਮ ਆ ਰਹੀ ਹੈ। ਫਿਰ ਉਹ ਸਾਰਾ ਉਹਨਾਂ ਦੀਆਂ ਈਟਿੰਗ ਹੈਬਿਟਸ ਜਿੱਦਾਂ ਕਰੋਨਾ 'ਚ ਖਰਾਬ ਹੋਈਆਂ, ਛੁੱਟੀਆਂ 'ਚ ਸਾਰਾ ਡਿਸਪਲਿਨ ਖਰਾਬ ਹੋ ਜਾਂਦਾ। ਔਰ ਅੱਜ ਵੀ ਨੋਟ ਕੀਤਾ ਗਿਆ, ਬਹੁਤ ਜਗ੍ਹਾ ਹਾਜ਼ਰੀ ਘੱਟ ਹੈ, ਕੱਲ੍ਹ ਵੀ ਹਾਜ਼ਰੀ ਘੱਟ ਰਹੇਗੀ। ਸੋ ਇਹ ਜਿਹੜੀ ਇੱਕ ਵਾਰੀ ਜਦੋਂ ਉਹ ਡਿਸਪਲਿਨ ਤੋਂ ਬਾਹਰ ਹੋ ਜਾਂਦੇ ਆ, ਜਿੱਦਾਂ ਮੈਂ ਤੁਹਾਨੂੰ ਕੈਲਕੂਲੇਟ ਕਰਕੇ ਦੱਸਿਆ ਕਿ 6ਵੀਂ ਤੋਂ ਪਲੱਸ 2 ਤੱਕ 2555 ਦਿਨ ਹੈ, ਜਦੋਂ 2555 ਦਿਨਾਂ ਚੋਂ ਆਏ 900 ਤੇ 1000 ਦਿਨ, ਤੇ ਉਹਨਾਂ ਦੇ ਵਿੱਚ ਤਾਂ ਬਹੁਤ ਸਾਰੀਆਂ ਪ੍ਰੋਬਲਮਸ ਆਉਣਗੀਆਂ। ਇਹ ਠੀਕ ਹੈ ਕਿ ਅੱਜ ਤਿੰਨ ਤਿੰਨ ਚਾਰ ਚਾਰ ਟਿਊਸ਼ਨ ਹੈ ਜਾਂ ਕੁਛ ਹੈ, ਉਹ ਇੱਕ ਵੱਖਰੀ ਚੀਜ਼ ਹੈ, ਪਰ ਫਿਰ ਤਾਂ ਇੱਕ ਅਲਟਰਨੇਟਿਵ ਸਿਸਟਮ ਹੋ ਗਿਆ ਨਾ, ਜਿੱਦਾਂ ਵਿੱਦਿਅਕ ਅਦਾਰਿਆਂ ਦਾ ਅਲਟਰਨੇਟਿਵ ਸਿਸਟਮ ਆਈਲੈਟਸ ਹੋ ਗਿਆ ਕਿ ਆਈਲੈਟਸ ਕਰੋ, ਬਾਹਰ ਜਾਓ, ਫਿਰ ਤਾਂ ਸਕੂਲ ਕਾਲਜ ਦੀ ਵੀ ਲੋੜ ਨਹੀਂ। ਜੇ ਤੁਸੀਂ ਕਹੋ ਕਿ ਆਨਲਾਈਨ ਕੋਚਿੰਗ ਉਹ ਲੈ ਰਿਹਾ, ਬੱਚਾ ਰਜਾਈ 'ਚ ਬੈਠਾ, ਉਹ ਤਾਂ ਫਿਰ ਇੱਕ ਮਰੀਜ਼ ਜਵਾਨ ਵੀ ਹੋ ਜਾਏਗਾ, ਇੱਕ ਤੰਦਰੁਸਤ ਦੀ ਜਗ੍ਹਾ ਇੱਕ ਮਰੀਜ਼ ਵੀ ਸੁਸਾਇਟੀ 'ਚ ਆਏਗਾ। ਇਹ ਬਹੁਤ ਗੰਭੀਰ ਵਿਸ਼ਾ ਹੈ।
ਬਿਲਕੁਲ, ਸੋ ਬਿਲਕੁਲ ਇਹ ਗੰਭੀਰ ਵਿਸ਼ਾ ਹੈ। ਛੁੱਟੀਆਂ ਨੂੰ ਲੈ ਕੇ ਅਸੀਂ ਦੋ ਆਪਣੇ ਮਾਹਿਰ ਜਿਹੜੇ ਹੈ ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਇਹਨਾਂ ਦੇ ਕਹਿਣ ਮੁਤਾਬਕ ਕਿ ਇਹ ਜਿਹੜੇ ਅਧਿਕਾਰ ਹੈ ਇਹ ਡੀਸੀ ਤੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਕੋਲ ਹੀ ਹੋਣੇ ਚਾਹੀਦੇ ਆ ਕਿ ਮੌਸਮ ਕਿਸ ਇਲਾਕੇ ਦਾ ਖੁਸ਼ਨੁਮਾ ਹੈ ਤੇ ਕਿਸ ਇਲਾਕੇ ਦਾ ਜਿਹੜਾ ਮੌਸਮ ਹੈ ਉਹ ਬੇਈਮਾਨ ਹੋ ਗਿਆ, ਤੇ ਉਹਨਾਂ ਨੂੰ ਇਹ ਅਧਿਕਾਰ ਸਰਕਾਰ ਵੱਲੋਂ ਪਾਵਰਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਕਿ ਉਹ ਤੁਰੰਤ ਉੱਥੇ ਮੌਸਮ ਨੂੰ ਦੇਖਦਿਆਂ ਹੋਇਆਂ ਮੌਸਮ ਵਿਭਾਗ ਤੋਂ ਜਾਣਕਾਰੀ ਜਿਹੜੀ ਅੱਜ ਕੱਲ੍ਹ ਤਾਂ ਪਲ ਪਲ ਤੇ ਆ ਜਾਂਦੀ ਹੈ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਛੁੱਟੀਆਂ ਲੈ ਸਕਣ ਜਾਂ ਛੁੱਟੀਆਂ ਕੀਤੀਆਂ ਹੋਈਆਂ ਛੁੱਟੀਆਂ ਨੂੰ ਰਿਜੈਕਟ ਕਰਕੇ ਤੁਰੰਤ ਦੁਬਾਰਾ ਸਕੂਲ ਓਪਨ ਕਰਨ ਦੇ ਵਿੱਚ ਦਾ ਫੈਸਲਾ ਲੈ ਸਕਣ। ਸੋ ਆਨਲਾਈਨ ਦੇ ਨਾਲ ਨਾਲ ਜਿਹੜਾ ਮੋਬਾਈਲ ਹੈ, ਮੋਬਾਈਲ ਦੇ ਨਾਲ ਅਸੀਂ ਸਾਰਿਆਂ ਨੇ ਤਰੱਕੀ ਤੇ ਬਹੁਤ ਕੀਤੀ ਹੈ, ਪਰ ਇਹਦੇ ਸਾਈਡ ਇਫੈਕਟ ਵੀ ਬਹੁਤ ਦੇਖਣ ਨੂੰ ਮਿਲਦੇ ਆ। ਜੀ ਯੋਗੇਸ਼ ਜੀ, ਮੋਬਾਈਲ ਦੀ ਆਪਾਂ ਗੱਲ ਕੀਤੀ ਹੈ, ਮੋਬਾਈਲ ਨਾਲ ਕਾਫੀ ਹੱਦ ਤੱਕ ਚੇਤਨਾ ਤੇ ਆਈ ਆ, ਪਰ ਉਜਾੜਾ ਵੀ ਬੜਾ ਵੱਡਾ ਹੋਇਆ। ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਆਨਲਾਈਨ ਦਾ ਅੱਜ ਕੱਲ੍ਹ ਚੱਲ ਪਿਆ ਹੈ, ਹਰ ਚੀਜ਼ ਹੈ, ਸਾਡਾ ਜਿਹੜਾ ਦਿਮਾਗ ਹੈ ਉਹਦੀਆਂ ਸ਼ਕਤੀਆਂ ਖਤਮ ਹੋ ਰਹੀਆਂ। ਅਸੀਂ ਦੋ ਦੋ ਦੂਣੀ ਚਾਰ ਵੀ ਕਰਨਾ ਹੋਵੇ ਤੇ ਬੱਚਾ ਮੋਬਾਈਲ ਤੋਂ ਗੁਣਾ ਕਰਕੇ ਹੀ ਦੇਖਦਾ ਹੈ, ਮਲਟੀਪਲਾਈ ਕਰਕੇ ਦੇਖਦਾ ਹੈ। ਸੋ ਹਾਲ ਹੀ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਹੈ ਤੇ ਉਹ ਇਸ ਚੀਜ਼ ਦਾ ਹੀ ਮੈਂ ਦੇਖਦਾ ਕਿ ਅਸੀਂ ਆਪਣਾ ਜਿਹੜਾ ਮਾਨਸਿਕ ਸੰਤੁਲਨ ਹੈ ਖੋ ਬੈਠੇ, ਕਿਵੇਂ ਦੇਖਦੇ ਹੋ?
ਦੇਖੋ, ਮੋਬਾਈਲ ਜਿਹੜਾ ਹੈ ਸੰਚਾਰ ਦਾ ਇੱਕ ਸਾਧਨ ਹੈ। ਮੈਂ ਇਹ ਚਾਹੁੰਦਾ ਮੋਬਾਈਲ ਯੂਨੀਵਰਸਿਟੀ ਪੱਧਰ ਤੇ ਜੇ ਤੁਸੀਂ ਆਨਲਾਈਨ ਕਲਾਸਿਸ ਲਗਾਉਣੀਆਂ ਤਾਂ ਮੈਂ ਇਹਨੂੰ ਲਾਹੇਵੰਦ ਸਮਝਦਾ। ਦੂਸਰੇ ਪਾਸੇ ਸਰਕਾਰ ਇਹ ਕਹਿ ਦਿੰਦੀ ਹੈ ਕਿ 8ਵੀਂ ਤੱਕ ਤਾਂ ਅਸੀਂ ਰਾਈਟ ਟੂ ਐਜੂਕੇਸ਼ਨ ਦੇ ਦਿੱਤਾ, 8ਵੀਂ ਤੱਕ ਤਾਂ ਅਸੀਂ ਕਿਸੇ ਨੂੰ ਫੇਲ ਨਹੀਂ ਕਰਨਾ, ਤੇ 8ਵੀਂ ਤੱਕ ਬੱਚਿਆਂ ਨੂੰ ਸਕੂਲ ਦਾ ਕੰਮ ਜਦੋਂ ਛੁੱਟੀਆਂ ਆਉਂਦੀਆਂ ਜਾਂ ਕਰੋਨਾ ਆ ਗਿਆ ਜਾਂ ਇਹ ਸਰਦੀਆਂ ਕਾਰਨ ਛੁੱਟੀਆਂ ਐਕਸਟੈਂਡ ਹੋ ਰਹੀਆਂ, ਤਾਂ ਸਾਰਾ ਕੰਮ ਜਿਹੜਾ ਉਹ ਮੋਬਾਈਲ ਤੇ ਭੇਜਿਆ ਜਾ ਰਿਹਾ।
ਕੀ ਉਹਦੇ ਮਾਂ ਪਿਓ ਮੋਬਾਈਲ ਰੱਖਣ ਦੇ ਸਮਰੱਥ ਹੈਗੇ? ਕੀ ਉਹਨਾਂ ਕੋਲ ਨੈਟ ਪੈਕ ਦੀ ਫੈਸਿਲਿਟੀ ਹੈਗੀ ਹੈ? ਕੀ ਉਹ ਇੰਨੇ ਕੁ ਪੈਸੇ ਰੱਖਦੇ ਆ ਕਿ ਟੀਚਰ ਦਾ ਭੇਜਿਆ ਆਨਲਾਈਨ ਕੰਮ ਬੱਚੇ ਦੇਖ ਸਕਣ? ਇਹ ਸਾਰੀਆਂ ਚੀਜ਼ਾਂ ਵੀ ਸਾਹਮਣੇ ਰੱਖਣੀਆਂ ਪੈਣੀਆਂ। ਅਸੀਂ ਵੀ ਪੜ੍ਹ ਕੇ ਆਏ ਆ, ਅਸੀਂ ਉਸ ਦੌਰ ਚੋਂ ਨਿਕਲ ਕੇ ਆਏ ਆ ਜਦੋਂ ਸਕੂਲ ਦਾ ਕੰਮ ਮਿਲਦਾ ਹੁੰਦਾ ਸੀ, ਆਨਲਾਈਨ ਕੁਝ ਹੈ ਹੀ ਨਹੀਂ ਸੀ, ਨਾ ਕੰਪਿਊਟਰ ਦਾ ਯੁੱਗ ਸੀ, ਠੀਕ ਹੈ। ਉਹ ਸਮਾਂ ਸੀਗਾ ਜਦੋਂ ਚਿੱਠੀ ਵੀ ਡਾਕੀਏ ਦੀ ਉਡੀਕ ਕਰਦੇ ਸੀ ਤੇ ਉਹ ਉਸ ਸਮੇਂ ਚੋਂ ਅਸੀਂ ਵੀ ਲੰਘੇ ਆ। ਉਸ ਸਮੇਂ ਨਾ ਕੋਈ ਛੁੱਟੀ ਹੁੰਦੀ ਸੀ, ਨਾ ਕੋਈ ਸਕੂਲ ਦੇ ਵਿੱਚ ਸੁਨੇਹਾ ਆਉਂਦਾ ਸੀ ਵੀ ਛੁੱਟੀਆਂ ਐਕਸਟੈਂਡ ਹੋ ਗਈਆਂ। ਹੁਣ ਤਾਂ ਇਹ ਸੋਸ਼ਲ ਮੀਡੀਆ ਦਾ ਯੁੱਗ ਇਹੋ ਜਿਹਾ ਹੈ, ਬੈਠੇ ਪਤਾ ਲੱਗ ਜਾਂਦਾ ਵੀ ਛੁੱਟੀਆਂ ਹੋ ਗਈਆਂ। ਇਹਦੇ ਜਿੰਨੀਆਂ ਛੁੱਟੀਆਂ ਜ਼ਿਆਦਾ ਹੋ ਰਹੀਆਂ, ਮੋਬਾਈਲ ਤੋਂ ਗੱਲ ਥੋੜੀ ਜਿਹੀ ਬਾਹਰ ਚਲੀ ਗਈ, ਛੁੱਟੀਆਂ ਦੇ ਨਾਲ ਬੱਚਾ ਗੈਰ ਜ਼ਿੰਮੇਵਾਰ ਹੋ ਰਿਹਾ, ਬੱਚਾ ਅਨੁਸ਼ਾਸਨ ਤੋਂ ਭੰਗ ਹੋ ਰਿਹਾ। ਜਿਹੜੀ ਅਨੁਸ਼ਾਸਨ ਦੀ ਬੁਨਿਆਦ ਹੈ, ਉਹ ਸਕੂਲ ਤੋਂ ਹੀ ਜਿਹੜੀ ਹੈ ਉਹ ਉਤਪੰਨ ਹੁੰਦੀ ਹੈ। ਜੇ ਬੱਚਾ ਸਕੂਲ ਤੋਂ ਅਨੁਸ਼ਾਸਨ ਸਿੱਖਿਆ ਹੋਊਗਾ ਤਾਂ ਉਹ ਜੀਵਨ ਦੇ ਵਿੱਚ ਕਦੇ ਵੀ ਜਿਹੜਾ ਪਿੱਛੇ ਨਹੀਂ ਰਹੂਗਾ। ਜੇ ਅਨੁਸ਼ਾਸਨ ਆ ਸਕੂਲ, ਅੱਜ ਦੀ ਨਿਊਜ਼ ਮੈਂ ਸੁਣ ਰਿਹਾ ਸੀ, ਫਾਜ਼ਿਲਕਾ ਤੋਂ ਕੋਈ ਚੈਨਲ ਦਿਖਾ ਰਿਹਾ ਸੀ ਤੇ ਉਹ ਟੀਚਰ ਨੂੰ ਪੁੱਛ ਰਹੇ ਸੀ ਕਿੰਨੇ ਬੱਚੇ, ਉਹ ਕਹਿੰਦੇ 2300 ਦੀ ਸਟਰੈਂਥ ਹੈ, 100 ਕੁ ਬੱਚੇ ਹਾਜ਼ਰ ਹੋਏ ਆ। ਤੇ ਆਪਾਂ ਕੀ ਉਮੀਦ ਕਰਦੇ ਹਾਂ ਦੇਸ਼ ਦਾ ਭਵਿੱਖ?
ਗਰੇਵਾਲ ਸਾਹਿਬ, ਕੀ ਲੱਗਦਾ ਕਿ ਸਕੂਲ ਦੇ ਵਿੱਚ ਜਿਹੜੀ ਕਾਨੂੰਨ ਦੀ ਪੜ੍ਹਾਈ ਹੈ ਉਹ 7ਵੀਂ 8ਵੀਂ ਜਮਾਤ ਤੋਂ ਹੀ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਉਹੀ ਬੱਚੇ ਦੀ ਗਰੋਥ ਏਜ ਹੈ, ਉਹੀ ਸੁਧਰਨ ਤੇ ਵਿਗੜਨ ਦੀ ਏਜ ਵਾਲੇ ਪਾਸੇ ਨੂੰ ਲੈ ਕੇ ਜਾਂਦਾ ਹੈ? ਕਾਨੂੰਨੀ ਪੜ੍ਹਾਈ ਵੀ ਯਕੀਨੀ ਬਣਨੀ ਚਾਹੀਦੀ ਹੈ, ਕਿਉਂਕਿ ਕ੍ਰਾਈਮ ਤਾਂ ਦਿਨੋਂ ਦਿਨ ਵੱਧ ਰਿਹਾ ਤੇ ਨਾ ਚਾਹੁੰਦਿਆਂ ਹੋਇਆਂ ਵੀ ਬੱਚਾ ਅਜਿਹਾ ਗੁਨਾਹ ਕਰ ਬੈਠਾ ਜਿਹਨੂੰ ਫਿਰ ਸੁਧਾਰਿਆ ਨਹੀਂ ਜਾ ਸਕਦਾ। ਜੇਕਰ ਉਹਨੂੰ ਕਾਨੂੰਨ ਦੀ ਪਾਲਣਾ ਹੋਵੇ ਤਾਂ ਉਹ ਕਿਤੇ ਨਾ ਕਿਤੇ ਕਾਨੂੰਨ ਦੀ ਉਹਨੇ ਸਿੱਖਿਆ ਲਈ ਹੋਵੇ ਤਾਂ ਇਸ ਉਹਦੀ ਜੀਵਨ ਦੇ ਵਿੱਚ ਸੁਧਾਰ ਪੈਦਾ ਕਰ ਸਕਦੀ।
ਸਰ, ਜਿਵੇਂ ਪਹਾੜੇ ਹੈ, ਇਹ ਮੈਂ ਇੱਕ ਰੈਫਰੈਂਸ ਨਾਲ ਗੱਲ ਕਰ ਰਿਹਾ ਕਿ ਕੋਈ ਬੰਦਾ ਬੇਲ ਤੇ ਆਇਆ, ਕਤਲ ਕੀਤਾ ਸੀ ਉਹਨੇ ਤੇ ਉਹਨੇ ਜਦੋਂ ਉਹ ਮਰਡਰ ਕੀਤਾ ਕਾਲਜ ਦੇ ਵਿੱਚ, ਤੇ ਉਹ ਇੱਕ ਇੱਕ ਦਿਨ ਜਦੋਂ ਕੱਟ ਰਿਹਾ ਸੀ, ਉਹ ਕਹਿੰਦਾ ਮੈਨੂੰ ਕੁਝ ਨਹੀਂ ਹੋਣਾ, ਮੇਰੀਆਂ ਤਾਂ ਫੋਟੋਆਂ ਸੀਐਮ ਸਾਹਿਬ ਨਾਲ ਹੈ ਤੇ ਮੈਂ ਬਚ ਜਾਣਾ।
ਜੀ। ਜੀ।
ਪਰ ਉਹਨੂੰ ਫਿਰ ਉਮਰ ਕੈਦ ਦੀ ਸਜ਼ਾ ਹੋਈ। ਉਹਦਾ ਮੈਂ ਇੰਟਰਵਿਊ ਕੀਤਾ ਤਾਂ ਉਹਨੇ ਇਹ ਗੱਲ ਕਹੀ ਜਿਹੜੀ ਤੁਸੀਂ ਕਹੀ ਕਿ ਜੇ ਮੈਨੂੰ ਵੀ ਕਾਨੂੰਨ ਦੀ ਪੜ੍ਹਾਈ ਪੂਰੀ ਨਹੀਂ, ਸਿਰਫ ਇੰਨੀ ਕੁ ਕਿ ਚੋਰੀ ਕੀਤੀ ਆਹ ਸਜ਼ਾ, ਆਹ ਕੀਤਾ ਆਹ ਸਜ਼ਾ, ਤਾਂ ਮੇਰੇ 7ਵੀਂ 8ਵੀਂ 10ਵੀਂ ਚੋਂ ਹੀ ਇਹ ਹੁੰਦਾ ਨਾ, ਆਹ ਕੀਤਾ ਆਹ ਸੈਕਸ਼ਨ, ਚਾਹੇ ਉਹ ਇੱਕ ਗ੍ਰਾਫ ਹੀ ਹੁੰਦਾ, ਤਾਂ ਮੇਰੇ ਮਨ 'ਚ ਮੈਂ ਇਹ ਮਰਡਰ ਨਹੀਂ ਸੀ ਕਰਨਾ। ਇਹ ਬੜਾ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ ਕਾਨੂੰਨ ਦੀ ਪੜ੍ਹਾਈ ਘੱਟੋ ਘੱਟ ਸੀਮਤ ਜਿਹੀ ਕਿ ਸਜ਼ਾ ਮਿਲਣੀ ਹੈ।
ਸੋ ਬਹੁਤ ਬਹੁਤ ਸਾਡੇ ਦੋਨਾਂ ਹੀ ਸਮਾਜ ਦੇ ਮਾਹਿਰ ਜਿਹੜੇ ਨੇ ਵੱਖ-ਵੱਖ ਆਪਣੀ ਕਲਮ ਦੇ ਨਾਲ ਵਿਅੰਗ ਕੱਸਦੇ ਨੇ, ਸਰਕਾਰਾਂ ਨੂੰ ਜਗਾਉਂਦੇ ਨੇ। ਸੋ ਅੱਜ ਦਾ ਵਿਸ਼ਾ ਸੀ ਕਿ ਸਕੂਲਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਮੌਸਮ ਬੇਈਮਾਨ ਹੁੰਦਾ ਹੈ, ਉਹਨੂੰ ਦੇਖ ਕੇ ਛੁੱਟੀਆਂ ਕਰਨੀਆਂ ਚਾਹੀਦੀਆਂ ਜਾਂ ਨਹੀਂ, ਕਿਉਂਕਿ ਅਸੀਂ ਇੱਕ ਕਮੈਂਟ ਪਾਇਆ ਸੀ ਕਿ ਤੁਸੀਂ ਆਪਣੇ ਰਾਏ ਜ਼ਰੂਰ ਦਿਓ, ਜਿਹਦੇ ਵਿੱਚ ਇਹਨਾਂ ਦੋਨਾਂ ਨੇ ਵੀ ਆਪਣੀ ਰਾਏ ਪ੍ਰਗਟ ਕੀਤੀ ਸੀ ਤੇ ਅਸੀਂ ਇਸ ਚੀਜ਼ ਨੂੰ ਲੈ ਕੇ ਤੁਹਾਡੇ ਰੂਬਰੂ ਕੀਤੇ ਆ। ਸੋ ਸਰਕਾਰ ਨੂੰ ਇਹ ਪਾਵਰਾਂ ਜਿਹੜੀਆਂ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਹੱਥ ਦੇ ਦੇਣੀਆਂ ਚਾਹੀਦੀਆਂ, ਤਾਂ ਕਿ ਉਹ ਮੌਕੇ ਦੇ ਹਿਸਾਬ ਨਾਲ ਬਣਦੀਆਂ ਛੁੱਟੀਆਂ ਕਰ ਸਕੇ ਜਾਂ ਛੁੱਟੀਆਂ ਨੂੰ ਕੀਤੀ ਗਈਆਂ ਛੁੱਟੀਆਂ ਦਾ ਫੈਸਲੇ ਨੂੰ ਵਾਪਸ ਲੈ ਸਕੇ। ਸੋ ਉਮੀਦ ਕਰਦੇ ਹਾਂ ਸਾਡੀ ਇਹ ਵੀਡੀਓ ਆਪ ਜੀ ਨੂੰ ਬਹੁਤ ਪਸੰਦ ਆਏਗੀ। ਸੋ ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਵੇ ਤਾਂ ਇਸ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।